ਜੋ ਲੁੱਟਾਂ ਖੋਹਾਂ ਦੇ ਜਿਹੜੇ ਗਰੋਹ ਤੋਂ ਫੜਿਆ ਤੁਸੀਂ, ਕੀ ਮਾਮਲਾ ਸਾਰਾ ਇਸ ਬਾਰੇ?
ਇਹ 'ਚ ਪਿਛਲੇ ਦਿਨੀ ਨਾ ਸਾਡੇ ਇਲਾਕੇ ਵਿੱਚ ਤੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਹੋਰ ਵੱਖ-ਵੱਖ ਥਾਈਂ 'ਤੇ ਕਾਫੀ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਸੀ ਤੇ ਜਿਹੜੇ ਬੰਦ ਪਏ ਘਰਾਂ ਦੇ ਵਿੱਚ ਜਿਹੜੇ ਚੋਰੀਆਂ ਕਰਦੇ ਸੀ, ਜਿਹੜੇ ਕੋਈ ਅ, ਘਰਾਂ ਨੂੰ ਤਾਲੇ ਲੱਗੇ ਹੁੰਦੇ ਸੀ ਤੇ ਉਹਨਾਂ ਨੂੰ ਬਕਾਇਦਾ ਸਪੈਸ਼ਲ ਰੈਕੀ ਕਰਕੇ ਤੇ ਉਹਨਾਂ ਘਰਾਂ 'ਚ ਵਾਰਦਾਤਾਂ ਕਰਦੇ ਸੀ, ਸੋਨਾ ਤੇ ਨਗਦੀ ਲੈ ਜਾਂਦੇ ਸੀ। ਉਸ ਸੰਬੰਧੀ ਜਿਹੜੀ ਆ ਸਾਡੇ ਕੋਲ ਕੋਈ ਆਊਟਪੁੱਟ ਚੱਲ ਰਹੀ ਸੀ, ਪੁਰਾਣੇ ਕਈ ਦਿਨਾਂ ਤੋਂ ਇਨਫੋਰਮੇਸ਼ਨ ਸੀ ਤੇ ਇਹ ਦੋਸ਼ੀ ਜਿਹੜਾ ਪਹਿਲਾਂ ਵੀ ਸਾਡੇ ਇਸ ਜ਼ਿਲ੍ਹੇ 'ਚ ਵਾਰਦਾਤਾਂ ਕਰ ਚੁੱਕੇ ਨੇ ਲੁੱਟ ਖੋਹ ਦੀਆਂ ਤੇ ਉਦੋਂ ਬਾਅਦ ਇਹ ਬੇਲ ਆਊਟ ਹੋ ਗਏ ਸੀ ਤੇ ਬੇਲ ਆਊਟ ਹੋਣ ਤੋਂ ਬਾਅਦ ਇਹ ਫਿਰ ਦੁਬਾਰਾ ਸਾਡੇ ਏਰੀਏ 'ਚ ਸਰਗਰਮ ਹੋ ਗਏ ਸੀ। ਤੇ ਇਹਨਾਂ ਦੇ ਵਿੱਚ ਜਿਹੜਾ ਦੋਸ਼ੀ ਆ ਅ, ਰਾਜਾ ਵਰਮਾ ਉਰਫ ਲਾਲਾ ਤੇ ਸੰਜੇ ਕੁਮਾਰ ਪੁੱਤਰ ਸੀਤਲ ਪ੍ਰਕਾਸ਼, ਇਹ ਜਿਹੜੇ ਦੋਨੋਂ ਜਿਹੜੇ ਗ੍ਰਿਫਤਾਰ ਕੀਤੇ ਨੇ ਤੇ ਇਹ ਸਾਡੇ ਇਲਾਕੇ 'ਚ ਪਹਿਲਾਂ ਵੀ ਇਸ ਏਰੀਏ 'ਚ ਜਾਣਦੇ ਸੀ ਤੇ ਜਦੋਂ ਵੀ ਆਉਂਦੇ ਸੀ ਇਸ ਵਾਰਦਾਤ ਕਰਕੇ ਤੇ ਆਪਣੇ ਲੁਧਿਆਣੇ ਨੂੰ ਨਿਕਲ ਜਾਂਦੇ ਸੀ।
ਕਿੰਨੀਆਂ ਕੁ ਵਾਰਦਾਤਾਂ ਨੇ ਦੇ ਵਿੱਚ?
ਇਹਨਾਂ ਦੀ ਇੰਟਰੋਗੇਸ਼ਨ ਅਜੇ ਕਰਨੀ ਆ, ਹਜੇ ਇਹਨਾਂ ਦੀ ਅਰੈਸਟ ਪਾਈ ਆ ਤੇ ਇਹਨਾਂ ਦੇ ਕੋਲੋਂ ਕਾਫੀ ਸਾਨੂੰ ਜਿਹੜੀਆਂ ਸਾਡੇ ਜ਼ਿਲ੍ਹੇ ਦੀਆਂ ਤੇ ਹੋਰਨਾਂ ਜ਼ਿਲ੍ਹਿਆਂ ਦੀਆਂ ਵੀ ਇਹਨਾਂ ਦੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਇਹਨਾਂ ਕੋਲ ਕਲੀਅਰ ਹੋਣਗੀਆਂ।
ਪੰਜਾਬ ਦੇ ਵਿੱਚ ਕਿੰਨੇ ਕੁ ਮਾਮਲੇ ਦਰਜ ਇਹਨਾਂ 'ਤੇ ਜੀ?
ਇਹਨਾਂ ਦੇ ਪਿਛਲੇ ਕਾਫੀ ਪੁਰਾਣੇ ਮੁਕੱਦਮੇ ਦਰਜ ਹੈਗੇ ਆ ਦੋਨਾਂ ਦੇ, ਅ, ਆਪਸ ਵਿੱਚ ਸਾਲਾ ਭਣਵਈਆ ਲੱਗਦੇ ਨੇ ਤੇ ਇਹ ਪਹਿਲਾਂ ਵੀ ਅ, ਰਹਿ ਚੁੱਕੇ ਆ ਵੱਖ-ਵੱਖ ਜੇਲ੍ਹਾਂ 'ਚ ਮੁਕੱਦਮਿਆਂ 'ਚ।
ਕੋਈ ਵੈਪਨ ਵਗੈਰਾ ਵੀ ਨੇ?
ਇਹਨਾਂ ਦੇ ਕੋਲੋਂ ਇੱਕ ਬੱਤੀ ਬੋਰ ਦਾ ਰਿਵਾਲਵਰ ਮਿਲਿਆ, ਜਿਹੜਾ ਇਹਨਾਂ ਨੇ ਮੰਨਿਆ ਕਿ ਇਹ ਰਿਵਾਲਵਰ ਜਿਹੜਾ ਅਸੀਂ ਮੋਗੇ ਜ਼ਿਲ੍ਹੇ ਦੇ ਕਿਸੇ ਪਿੰਡ ਦੇ ਵਿੱਚੋਂ ਚੋਰੀ ਕੀਤੀ ਸੀ ਘਰ ਚੋਂ, ਉੱਥੋਂ ਇਹ ਇਹਨਾਂ ਨੇ ਅੱਠ ਨੌ ਮਹੀਨੇ ਪਹਿਲਾਂ ਉੱਥੋਂ ਰਿਵਾਲਵਰ ਚੋਰੀ ਕੀਤਾ ਸੀ।
ਹੋਰ ਵੀ ਕੋਈ ਵਾਰਦਾਤਾਂ ਦੇ ਵਿੱਚ ਸ਼ਾਮਿਲ ਹੈ ਇਹਨਾਂ ਦੇ?
ਹਾਂਜੀ ਹਾਂਜੀ, ਬਾਕੀ ਇਹਨਾਂ ਦੀ ਜਿਹੜਾ ਰਿਮਾਂਡ ਲੈ ਕੇ ਜਿਹੜੀ ਉਹ ਇੰਟਰੋਗੇਸ਼ਨ ਜਿਹੜਾ ਕਰਾਂਗੇ ਤੇ ਉਦੋਂ ਬਾਅਦ ਜਿਹੜੇ ਵੱਖ-ਵੱਖ ਜਿਹੜੀਆਂ ਜਿੱਥੇ ਜਿੱਥੇ ਇਹਨਾਂ ਨੇ।